ਨਮਸਕਾਰ ਦੋਸਤੋ, ਮੈਂ ਜਤਿੰਦਰ ਕੁਮਾਰ ਤੇ ਤੁਸੀਂ ਦੇਖ ਰਹੇ ਹੋ PUNJAB JK NEWS। ਸਾਥੀਓ, ਦੱਸ ਦਈਏ ਕਿ ਕਾਂਗਰਸ ਪਾਰਟੀ ਵੱਲੋਂ ਜਿਹੜੇ ਸੁਖਜਿੰਦਰ ਸਿੰਘ ਰੰਧਾਵਾ ਜੀ ਨੂੰ ਗੁਰਦਾਸਪੁਰ ਹਲਕੇ ਤੋਂ ਟਿਕਟ ਦਿੱਤੀ ਗਈ ਆ, ਉਹ ਡੋਰ ਟੂ ਡੋਰ ਜਿਹੜੇ ਅਹ, ਭੋਏ ਹਲਕੇ ਦੇ ਲੋਕਾਂ ਦੇ ਨਾਲ ਮਿਲਦੇ ਨਜ਼ਰ ਆ ਰਹੇ ਨੇ। ਅੱਜ ਇਸੇ ਤਰ੍ਹਾਂ ਦੇ ਅੱਜ ਜੇ ਗੱਲ ਕਰੀਏ ਤੇ ਉਹਨਾਂ ਦਾ ਸਰਹੱਦੀ ਇਲਾਕੇ ਦੇ ਵਿੱਚ ਦੌਰਾ ਆ। ਇਸ ਸਮੇਂ ਅਸੀਂ ਬਮਿਆਲ ਦੇ ਵਿੱਚ ਖੜੇ ਹਾਂ, ਜਿੱਥੇ ਅਹ, ਇੱਕ ਪੈਲਸ ਵਿੱਚ ਪ੍ਰੋਗਰਾਮ ਰੱਖਿਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਵੀ ਇਸ ਸਮੇਂ ਜਨਤਾ ਦਾ ਜਿਹੜਾ ਗਾੜਾ ਜਿਹੜਾ ਉਹਨਾਂ ਨੂੰ ਦੇਖਣ ਲਈ, ਉਹਨਾਂ ਦੇ ਪਿਆਰ ਲਈ ਤੇ ਉਹਨਾਂ ਦੇ ਸਤਿਕਾਰ ਲਈ ਪਹੁੰਚੇ ਹੋਏ ਨੇ। ਗੱਲ ਕਰੀਏ ਜੇ ਇਹ ਭੋਇਆ ਹਲਕਾ ਜਿਹੜਾ ਜੋਗਿੰਦਰਪਾਲ, ਪੂਰਵ ਵਿਧਾਇਕ ਜੋਗਿੰਦਰਪਾਲ ਜੀ ਹਨ, ਉਹਨਾਂ ਦਾ ਹਲਕਾ ਆ। ਉਹਨਾਂ ਨੂੰ ਲੋਕ ਪਿਆਰ ਕਰਦੇ ਹਨ। ਉਹਨਾਂ ਦੇ ਇੱਕ ਸੱਦੇ ਤੇ ਦੁਨੀਆ ਜਿਹੜੀ ਇੱਥੇ ਪਹੁੰਚੀ ਹੋਈ ਆ, ਹੁੰਮ ਹੁਮਾ ਕੇ ਜਿਹੜਾ ਉਹਨਾਂ ਦਾ ਪਿਆਰ ਜਿਹੜਾ ਜੋਗਿੰਦਰਪਾਲ ਦਾ ਦੇਖਣ ਨੂੰ ਮਿਲ ਰਿਹਾ। ਗੱਲ ਕਰੀਏ ਜੇ ਪੂਰਵ ਵਿਧਾਇਕ ਜੋਗਿੰਦਰਪਾਲ ਦੀ, ਉਹ ਇੱਕ ਅ, ਪੂਰਵ ਵਿਧਾਇਕ ਹਨ, ਹਾਰੇ ਹੋਏ ਮੰਤ- ਅ, ਆਪਣੇ ਐਮਐਲਏ ਹਨ, ਪਰ ਲੇਕਿਨ ਪਿਆਰ ਜਿਹੜਾ ਲੋਕਾਂ ਦਾ ਅਜੇ ਵੀ ਬਰਕਰਾਰ ਹੈ, ਉਸ ਤੋਂ ਵੀ ਵੱਧਦਾ ਹੋਇਆ ਪਿਆਰ ਜਿਹੜਾ ਨਜ਼ਰ ਆ ਰਿਹਾ। ਤਸਵੀਰਾਂ ਤੁਸੀਂ ਲਗਾਤਾਰ ਦੇਖ ਸਕਦੇ ਹੋ ਕਿ ਇਸ ਸਮੇਂ ਜਿਹੜੇ ਪੂਰਵ ਵਿਧਾਇਕ ਜੋਗਿੰਦਰਪਾਲ ਦੇ ਸਮਰਥਕ ਹਨ, ਉਹਨਾਂ ਨੂੰ ਕਾਫੀ ਹੁੰਗਾਰਾ ਜਿਹੜਾ ਸੁਖਜਿੰਦਰ ਸਿੰਘ ਰੰਧਾਵਾ ਨੂੰ ਦਿੰਦੇ ਹੋਏ ਨਜ਼ਰ ਆ ਰਹੇ ਨੇ। ਹੁਣ ਅੱਗੇ ਜਿਹੜੀ ਅਸੀਂ ਸੁਖਜਿੰਦਰ ਸਿੰਘ ਰੰਧਾਵਾ ਨਾਲ ਵੀ ਗੱਲਬਾਤ ਕਰਾਂਗੇ ਤੇ ਅ, ਤੁਹਾਨੂੰ ਅੱਗੇ ਦੇ ਜਿਹੜੇ ਅ, ਹੋਰ ਇਹ ਪ੍ਰੋਗਰਾਮ ਆ, ਉਹਨਾਂ ਬਾਰੇ ਵੀ ਤੁਹਾਨੂੰ ਚਾਨਣਾ ਪਾਉਂਦੇ ਰਵਾਂਗੇ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
Deepu Thakur ਜੀ ਸਾਡੇ ਅਹ, ਨਰੋਟ ਜੈਮਲ ਸਿੰਘ ਤੋਂ ਚੇਅਰਮੈਨ, ਇਹਨਾਂ ਦੀ ਮਿਸਿਸ ਬੜੇ ਲੱਭਾ ਜੀ ਬਮਿਆਲ ਤੋਂ। ਸੋ ਵੈਸੇ ਤੇ ਇਹ ਜਿਹੜੀ ਟੀਮ ਆ, ਮੈਂ ਫੋਨ ਕੀਤਾ, ਇਹ ਸੁੱਤੇ ਹੀ ਉੱਠੇ ਜੀ। ਮੈਨੂੰ ਕਹਿੰਦੇ, ਕਾਕਾ, ਇਹੋ ਜਿਹੀ ਕੋਈ ਗੱਲ ਨਹੀਂ, ਤੂੰ ਜੇਲੇ ਕਹਿਣ ਹੋ ਗਿਆ। ਮਿਹਨਤ ਉਹ ਦੱਸ ਰਹੀ ਹੈ, ਮਿਹਨਤ ਜਿਹੜਾ ਜੋਸ਼ ਹੈ, ਇਹ ਜੋਸ਼ ਸਾਡੇ ਸਾਹਮਣੇ ਆ। ਇਹ ਸਾਰੀ ਟੀਮ ਦੇ ਨਾਂ ਦੇ ਉੱਤੇ ਇੱਕ ਵਾਰੀ ਤਾੜੀ ਕਰਨ ਵਾਲੇ ਬੰਦੇ ਆ ਨਾ, ਇਹ ਉਹਨਾਂ ਨੇ ਟਾਈਮ ਬੜਾ ਲੱਗ ਗਿਆ। ਵਿੱਕੀ ਜੀ ਆ ਜਾਓ ਸਭ ਤੋਂ ਪਹਿਲਾਂ।
ਆਦਰਨੀਏ ਰੰਧਾਵਾ ਜੀ, ਉਹਨਾਂ ਦੇ ਨਾਲ ਸਾਡੇ ਐਮਐਲਏ ਜੋਗਿੰਦਰਪਾਲ ਜੀ ਦੇ ਪੁੱਤਰ ਗੌਰਵ ਜੀ।
ਜੀ ਸਰ, ਸਰ ਭੋਏ ਆਉਣ ਤੇ ਕਿਵੇਂ ਲੱਗਿਆ? ਜੋਗਿੰਦਰਪਾਲ ਜੀ ਦਾ ਪਿਆਰ ਕਿਸ ਤਰ੍ਹਾਂ ਮਿਲ ਰਿਹਾ?
ਦੇਖੋ, ਜੋਗਿੰਦਰਪਾਲ ਜੀ ਹਸਪੀਟਲ 'ਚ ਬੇਸ਼ੱਕ ਨੇ, ਪਰ ਉਹਨਾਂ ਦਾ ਧਿਆਨ ਇੱਥੇ ਆ ਕਿ ਮੈਂ ਆਪ ਉਹਨਾਂ ਨਾਲ ਵੀਡੀਓ ਤੇ ਵੀ ਗੱਲ ਤੇ ਨਹੀਂ ਹੋਈ, ਪਰ ਉਹਨਾਂ ਦਾ ਮੈਂ ਵੀਡੀਓ ਤੇ ਉਹਨਾਂ ਨੂੰ ਸਾਰਾ ਉਹਨਾਂ ਦੇ ਮੈਸੇਜ ਵੀ ਉੱਥੇ ਨੇ, ਡਾਕਟਰਸ ਨਾਲ ਵੀ ਗੱਲ ਕੀਤੀ ਔਰ ਉਹਨਾਂ ਨੇ ਜੋ ਕਿਹਾ ਕਿ ਐਡਾ ਦਲੇਰ ਪੇਸ਼ੈਂਟ ਅਸੀਂ ਪਹਿਲਾਂ ਵੇਖਿਆ ਕਿ ਜਿਹੜਾ ਬਹੁਤ ਜਲਦੀ ਹੋਸ਼ 'ਚ ਵੀ ਆ ਗਿਆ ਤੇ ਜਿਹੜਾ ਰਿਕਵਰੀ ਵਾਲੇ ਪਾਸੇ ਬਹੁਤ ਜਲਦੀ ਨਾਲ ਵੱਧ ਰਿਹਾ। ਔਰ ਇੱਥੇ ਆਣ ਕੇ ਮੈਂ ਇਹ ਦੇਖਿਆ ਕਿ ਸਾਰੇ ਹੀ ਜੋਗਿੰਦਰਪਾਲ ਬਣ ਗਏ ਨੇ ਕਿ ਉਹਨਾਂ ਦੀ ਘਾਟ ਕੋਈ ਮਹਿਸੂਸ ਮਹਿਸੂਸ ਨਹੀਂ ਹੋ ਦਿੱਤੀ। ਬਹੁਤ ਜਲਦੀ ਇਹ ਐਮਐਲਏ ਸਾਹਿਬ ਉੱਥੋਂ ਤੰਦਰੁਸਤ ਹੋ ਕੇ ਤੇ ਪਹਿਲਾਂ ਨਾਲੋਂ ਤਗੜੇ ਹੋ ਕੇ ਆਉਣਗੇ। ਤੇ ਜਿਹੜੀਆਂ ਪਹਿਲੀਆਂ ਵੀ ਡਾਕਟਰ ਕਹਿੰਦੇ ਜਿਹੜੀਆਂ ਪਹਿਲੀਆਂ ਵੀ ਅੰਦਰ ਥੋੜ੍ਹੀਆਂ ਬਹੁਤੀਆਂ ਹੈਗੀਆਂ ਸੀ ਪ੍ਰੋਬਲਮਸ, ਉਹ ਹਾਰਟ ਕਰਕੇ ਸੀ, ਉਹ ਵੀ ਸਭ ਕੁਝ ਰਿਮੂਵ ਹੋ ਗਈਆਂ।
ਸਰ ਇਹ
ਤੇ ਉਹਨਾਂ ਦੇ ਕਹਿੰਦੇ ਹੁਣ ਕੋਈ ਇਹੋ ਜਿਹੀ ਚੀਜ਼ ਨਹੀਂ ਰਹੀ ਕਿ ਜਿਹਦਾ ਕੋਈ ਅਸੀਂ ਕਹਿ ਸਕੀਏ ਕਿ ਆਹ ਇਹਦੇ 'ਚ ਡੈਫੀਸ਼ੀਐਂਸੀ ਆ, ਆਹ ਕੋਈ ਹੈਗੇ। ਕਹਿੰਦੇ ਬਸ ਮੈਟਰ ਆਫ ਡੇਜ਼ ਆ ਕਿ ਥੋੜ੍ਹੇ ਦਿਨ ਨੇ, ਕਿਉਂਕਿ ਉਹਦੇ 'ਚ ਬੋਲਣ ਲਈ ਬੰਦ ਕੀਤਾ ਹੁੰਦਾ, ਸੈਰ ਕਰਦੇ ਨੇ ਔਰ ਕਮਰੇ 'ਚ ਜਿਹੜੀ ਹੈਗੀ ਆ ਉਹ ਕਹਿੰਦੇ ਅਸੀਂ ਅੱਧਾ ਘੰਟਾ ਉਹਨਾਂ ਨੂੰ ਵਾਕ ਵੀ ਕਰਾਉਂਦੇ ਆ।
ਸਰ, ਬਾਰਡਰ ਏਰੀਆ, ਪਿਛੜਿਆ ਏਰੀਆ, ਕਿਸ ਤਰ੍ਹਾਂ ਦੇਖਦੇ ਹੋ ਉਹਨੂੰ, ਕਿੱਦਾਂ ਰਿਵਾਈਵ ਕੀਤਾ ਜਾ
ਮੇਰੀ ਗੱਲ ਸੁਣੋ, ਬੋਲਦਿਆਂ ਮੈਂ ਬਹੁਤ ਕੁਝ ਕਹਿ ਦਿੱਤਾ, ਮੇਰਾ ਖਿਆਲ ਤੇ ਤੁਸੀਂ ਉਹਦੇ 'ਚੋਂ ਹੀ ਕੱਢ ਲਓ।
ਜੀ ਬਿਲਕੁਲ।
ਇਹ ਇਹ ਇਲਾਕਾ ਪਛੜਿਆ ਨਹੀਂ ਮੈਂ ਕਹਿੰਦਾ, ਇਹ ਲ- ਇਲਾਕਾ ਨੈਗਲੈਕਟ ਕੀਤਾ। ਜੋ ਇੱਥੇ ਖਣਿਜ ਨੇ, ਜੋ ਇੱਥੋਂ ਦੇ ਜ਼ਮੀਨਾਂ ਦੇ ਵਿੱਚ ਜਿਹੜੀ ਲੁੱਟ ਖਸੁੱਟ ਹੋ ਰਹੀ ਆ, ਜੋ ਕ੍ਰੈਸ਼ਰਾਂ ਦੀ ਲੁੱਟ ਖਸੁੱਟ ਹੋ ਰਹੀ ਆ, ਮੈਂ ਮੈਂ ਇਹੀ ਕਹਿ ਰਿਹਾ, ਇਹ ਲੀਡਰਸ਼ਿਪ ਤੋਂ ਵਾਂਝਾ ਹੋ ਗਿਆ।
ਕਾਫੀ ਚੀਜ਼ਾਂ ਤੋਂ ਵਾਂਝਾ ਹੈ ਸਰ ਇਹ।
ਹੁਣ ਇੱਥੇ ਮੰਤਰੀ ਆ, ਉਹਨੂੰ ਕਿਉਂ ਨਹੀਂ ਪੰਜਾਂ ਮਹੀਨਿਆਂ 'ਚ ਇੱਥੇ ਕੁਝ ਕਰ ਸਕਿਆ? ਉਹਨਾਂ ਕਿਹਾ ਸੀ ਅਸੀਂ ਇੱਦਾਂ ਕਰ ਦਾਂਗੇ, ਅਸੀਂ ਇੰਨਾ ਰੈਵਨਿਊ ਲੈਵਾਂਗੇ, ਇੱਥੋਂ ਲੈਵਾਂਗੇ, ਉੱਥੋਂ ਲੈਵਾਂਗੇ। ਉਹਨਾਂ ਨੂੰ ਕਹੋ ਪਹਿਲਾਂ ਫੂਡ ਸਪਲਾਈ ਤੇ ਦੱਸ ਦਿਓ। ਮੈਂ ਇੱਕ ਚੀਜ਼ ਪੁੱਛਣਾ ਚਾਹੁੰਦਾ, ਗੁਰਦਾਸਪੁਰ ਜ਼ਿਲ੍ਹੇ ਦਾ ਫੋਰੈਸਟ ਦਾ ਮੰਤਰੀ ਹੋਵੇ ਤੇ ਸਤਾਈ ਹਜ਼ਾਰ ਕਿੱਲੇ ਦੇ ਉੱਤੇ, ਜਦੋਂ ਮੈਂ ਕੱਲ੍ਹ ਗਿਆ ਉੱਧਰ ਦਨੇਰਾ ਸਾਈਡ, ਸਤਾਈ ਹਜ਼ਾਰ ਏਕੜ ਦੇ ਉੱਪਰ ਲੋਕਾਂ ਦਾ ਜਿਨ੍ਹਾਂ ਦੀ ਜ਼ਮੀਨ ਦੀ ਸੀ, ਉਹ ਸਾਰੇ ਦੀ ਸਾਰੀ ਜ਼ਮੀਨ ਟੇਕ ਓਵਰ ਕਰਕੇ ਫੋਰੈਸਟ ਨੂੰ ਦੇ ਦਿੱਤੀ ਕਿ ਡੇਢ ਦੋ ਦੋ ਕਈਆਂ ਦੇ ਕਨਾਲਾਂ 'ਚ ਸੀਗੇ, ਕਈ ਪੱਠੇ ਬੀਜਣ ਜੋਗੇ ਹੀ ਸੀਗੇ ਕਿ ਉਦੋਂ ਇੱਕ ਗਾਂ ਜਾਂ ਦੋ ਗਾਵਾਂ ਰੱਖ ਕੇ ਆਪਣੇ ਪੇਟ ਦਾ ਕਰ ਰਹੇ ਸੀ, ਰੋਟੀ ਪਾਣੀ ਚਲਾ ਰਹੇ ਸੀ। ਉਹ ਜਾ ਕੇ ਦਿੱਲੀ 'ਚ ਗੱਲ ਕੀਤੀ ਜਾਏਗੀ ਤੇ ਇਹਦੇ 'ਚ ਅਮੈਂਡਮੈਂਟ ਕਰੋ, ਜਿਹੜੇ ਲੋਕੀ ਜ਼ਮੀਨ ਵਾਹੀ ਯੋਗ ਆ, ਜਿੱਥੇ ਪਹਿਲਾਂ ਹੀ ਫੋਰੈਸਟ ਬਹੁਤ ਆ, ਉਹ ਜਿਹੜੀ ਲੋਕਾਂ ਨੂੰ ਫੋਰੈਸਟ ਦੇ ਨਾਲ ਨਾਲ ਉੱਥੇ ਖੇਤੀਬਾੜੀ ਵੀ ਅਲਾਉ ਕੀਤੀ ਜਾਏ। ਇੱਥੇ ਪਾਣੀ ਦੀ ਜਿਹੜੀ ਸਮੱਸਿਆ, ਸੜਕਾਂ ਦੀ ਸਮੱਸਿਆ, ਇਹ ਜਿਹੜੇ ਜਦੋਂ ਕ੍ਰੈਸ਼ਰ ਹੋਣਗੇ ਇਹ ਲੋਕਾਂ ਦੇ ਹੋਣਗੇ, ਨਾ ਕਿ ਪਰਚੀ ਵਾਲੇ ਨਹੀਂ ਹੋਣਗੇ ਕਿ ਪਰਚੀ ਵਾਲਾ ਕੋਈ ਨਹੀਂ ਬੈਠੇਗਾ। ਇਹ ਮੈਂ ਵਾਅਦਾ ਕਰਕੇ ਚੱਲਿਆ।